45। ਅੱਲਾ ਫੜ।
ਨਹੀਂ ਯਾਰ।
ਉਹ ਰੱਖ ਲੈ ਯਾਰ।
ਦੋ ਹੀ ਹੈ, ਮੈਂ ਬਾਹਲੀ ਗੱਲ ਆ, 9 ਕਿਲੋ ਆ। ਮੈਨੂੰ ਬਾਲਾ ਨਹੀਂ ਅੱਜ ਇਸ ਦਾ, ਬਸ ਗੱਲਾਂ ਦੋ ਹੀ ਆ।
6 ਦੀ ਕਹਦਾ ਮੈਂ।
ਨਾ 6 ਨਾ ਦੇਵਾਂ, 5.5 ਦੇਵਾਂ, ਕੁਛ ਨਹੀਂ ਦੇਵਾਂ। ਮੈਂ 45 ਕਰਕੇ 5 ਕਿਹਾ, ਫੜ ਲੈ, ਫੜਨੇ ਤੇ ਲੈ।
ਉਹ ਲਿਖਾਈ ਕਰਾ ਦੀ।
ਨਹੀਂ, ਨਹੀਂ,
ਉਹ ਕੁਛ ਨਹੀਂ ਹੁੰਦਾ ਯਾਰ, ਲੈ ਬਾਈ ਲਿਖਾਈ ਕਰਾ।
ਨਹੀਂ ਕਹਿ ਤਾਂ
ਆ ਲੈ।
ਨਹੀਂ ਮੈਂ
ਉਹ ਰੱਖ ਲੈ ਯਾਰ ਤੂੰ।
ਉਹ ਤਾਂ ਰੱਖ ਹੀ ਲੈਣਾ।
ਪੰਜ ਕਹਿਦਾ ਕਪਤਾਨ।
ਕਿੰਨੇ ਪੈਸੇ ਦੇਣੇ ਆ?
45 ਯਾਰ, ਹੁਣ ਤੂੰ ਆਪ ਹੀ ਵੇਖ ਲੈ, ਹੈ ਕਿਸੇ ਪਾਸੇ ਲਾਗਤ ਕੋਈ?
ਉਹ ਕਿੰਨੇ ਦੇ ਰਿਹਾ ਤੂੰ?
ਮੈਂ 45 ਮੋਗੇ ਨੇ 5 ਕਹਿਤਾ ਯਾਰ।
ਮੈਂ ਤਾਂ 6 ਦੀ ਕਹਿਤਾ, ਬਸ ਲੈ ਜਾ, ਮੈਂ ਨੇੜੇ ਕਰਤਾ ਇਹ ਕੰਮ।
ਨਹੀਂ ਨਹੀਂ, ਤੇਰੀ ਖੁਸ਼ੀ ਦੀ ਗੱਲ ਆ। ਹੁਣ ਦੱਸ ਕੀ ਕਹਿਣਾ? ਉਹ ਦੇਣਾ ਕਿ ਸਾਡੇ ਕਹਿਣਾ?
ਨਹੀਂ ਨਹੀਂ।
ਕਿੰਨੇ ਦਾ ਦੇਣਾ ਹੈਗਾ? ਸਾਰੀ ਗੱਲਾਂ ਛੱਡ।
15 ਦਾ ਦਿੰਦਾ।
ਆ ਫੜੀ।
ਬਸ ਮੈਂ
ਤੇਰਾ ਇਰਾਦਾ ਤਾਂ ਦੇ ਤੇਰਾ, ਤੈਨੂੰ ਮਨਜ਼ੂਰ ਹੋਈ ਤਾਂ ਦੇ ਦੇ।
5.5।
ਨਹੀਂ, ਇਹ ਨਹੀਂ, ਇਹ ਨਹੀਂ।
ਆ ਨਾਲ ਵੇਚਣਾ ਬਾਈ। 5.5 ਫੜ ਲੈ।
ਨਹੀਂ, ਇਹ ਨਹੀਂ ਲੈਣੀ।
ਉਹ ਫੜ ਲੈ 5.5 ਦੀ।
ਤੂੰ ਲੈ ਲੈ, ਚੱਲ ਕੋਈ ਗੱਲ ਨੀ, ਆਪਣੇ ਭਰਾਵਾਂ ਦੀ ਕੋਈ ਗੱਲ ਨਹੀਂ। ਇੱਥੇ ਰੱਖ।
ਤੈਨੂੰ ਮੈਂ ਕਹਦਾ ਫੜ ਲੈ।
ਮੈਂ
ਫੜ ਲੈ 5.5 ਦੀ।
6 ਦੀ ਕਹਿਤਾ ਯਾਰ ਮੈਂ।
5.5 ਦੀ ਫੜਨਾ।
ਉਹ ਨਹੀਂ, ਸਾਢੇ ਕਿੰਨੀ ਆ?
ਬਿੱਟੂ ਕਰਾ ਯਾਰ।
9 ਕਿਲੋ ਪੱਠ ਆ ਯਾਰ।
ਨਹੀਂ ਫੜਨੀ।
ਫੜ ਲੈ ਤੂੰ, ਮੈਨੂੰ ਕੋਈ ਹਰਜ ਨਹੀਂ, ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ। ਆ ਲੈ।
ਕੀ ਕਹਿਣਾ ਤੂੰ?
ਬੱਕਰੇ ਦਾ।
ਕਿੰਨੇ?
12 ਦੇਣਾ।
ਨਹੀਂ ਮੈਂ ਦੇਣਾ ਯਾਰ 12। ਠੀਕ ਹੈ। 15 ਦਾ ਤੈਨੂੰ ਕਹਿਦਾ ਯਾਰ।
ਚੱਲ ਪਈ ਰਹਿੰਦੇ 5.5 ਨਹੀਂ ਲੈਂਦਾ।
ਲਓ ਜੀ, ਕਪਤਾਨ ਬਾਈ ਨੇ ਸਿਰੇ ਸੌਦਾ ਚੜਾਦਾ ਪੂਰੇ 5.5
5.5 ਜਦੋਂ ਹੋਏ ਨਹੀਂ ਲੈ ਰਿਹਾ, ਮੈਨੂੰ ਪਾ ਦੇ ਫਿਰ ਵੱਖਰੀ ਗੱਲ। ਉਹ ਨਹੀਂ ਲੈ ਰਿਹਾ।
ਮੈਂ ਸਾਲਿਆ ਨਾਲ ਆ ਕੇ ਵਧਾਈ ਜਾਂਦੇ ਆ।
ਯਾਰ ਮੈਂ ਕਿਹਾ ਤੂੰ ਨਾ ਲੈ ਤਾਂ ਮੈਂ ਲੈ ਲਈ।
ਮੈਂ ਲਈ ਜਾਣਾ ਜਦੋਂ।
ਗਿਣ ਪੈ ਬਾਈ ਯਾਰ।
ਉਹਨੂੰ ਲੈ ਲੈਂਦੇ।
ਕੱਲ ਕੀ ਕਹਿਣਾ ਅਣਕਾ ਦਾ?
ਅੱਠ ਨਿਬੇੜੇ 5.5 ਦੇ ਇਹਨਾਂ ਨੇ।
ਆਹੋ ਨਿਬੇੜੇ।
ਤੂੰ ਲੈਣਾ?
ਹੋਰ ਜਾਣ ਦੇ। ਉਹ ਤੁਸੀਂ ਮਹਿੰਗੀ ਕਰ
ਉਹ ਨਹੀਂ ਮਹਿੰਗੀ ਕਰਦੇ, ਤੇਰੇ ਪਹਿਲੀ ਪਹਿਲ ਹੈ ਤੇਰੀ।
ਪਹਿਲ ਤੇਰੀ ਸੀ।
ਹਾਂ, ਮੈਂ ਤੈਨੂੰ ਕਹਿੰਦਾ।
ਨਹੀਂ, ਅਸੀਂ ਲੈਂਦੇ ਸੀ।
ਹਾਂਜੀ।
ਲੈ ਬੋਕ ਦੇ ਵੀ ਫੜ।
ਠੀਕ ਹੈ, ਨਹੀਂ ਅਸੀਂ ਲੈਂਦੇ।
ਲੈ ਬੋਕ ਦੇ ਵੀ ਫੜ।
ਬੋਕ ਦਾ।
ਲਓ ਜੀ, 5,500 ਰੁਪਏ ਦਾ ਸੌਦਾ ਹੋਇਆ ਆਹ ਪੜਦਾ ਤੇ ਨਾਲ ਹੀ ਵੇਖੀ ਆਹ ਬੋਕ ਦਾ ਸੌਦਾ ਚੱਲ ਪਿਆ।
ਯਾਰ ਕਾਲੇ, ਇੱਕ ਹੀ ਗੱਲ ਕਰਦੇ।
ਯਾਰ ਹੁਣ ਆਪ ਹੀ ਵੇਖ ਲਓ ਤੁਸੀਂ ਯਾਰ, ਮੈਂ ਵੀ ਹੁਣ ਜੇ ਮਾਲ ਦੇਣਾ ਤਾਂ ਮੈਂ ਕਿਹੜਾ ਕੋਈ ਗਲਤ ਨਹੀਂ ਪਜਾਮਾ ਕਢਾਉਣਾ ਯਾਰ।
ਕਿਹੜੇ ਬੋਕ ਦਾ ਸੌਦਾ ਇਹਦਾ?
ਇਹਦਾ ਚੱਲੀ ਜਾਂਦਾ ਜੀ ਹੁਣ ਨਾਲ ਹੀ।
ਆਹ ਦਾ ਸੌਦਾ ਚੱਲੀ ਜਾਂਦਾ ਵੀ ਦੋਸਤੋ, ਆਹ ਬੋਕ ਦਾ।
ਯਾਰ ਹੁਣ ਦੱਸ ਕੀ?
11,000 ਲਾਤਾ ਬਾਈ ਨੇ।
ਤੇ ਮੰਗਿਆ ਕਿੰਨਾ?
ਕਿੰਨਾ ਮੰਗਿਆ ਬਾਈ ਨੇ?
ਮੈਂ ਤਾਂ ਯਾਰ ਮੰਗਿਆ 20,000, ਮੈਨੂੰ 15।
50 ਮੰਗ ਲਾ।
ਠੀਕ।
15 ਦਾ ਦੇ ਦਾਂਗੇ।
20,000 ਰੁਪਏ ਬਾਈ ਨੇ ਮੁੱਲ ਕੀਤਾ। ਪੜ ਇੱਧਰ ਸਾਈ ਪੜ ਯਾਰ।
ਖਰੀਦਾ ਹੈਗਾ ਕਾਲਾ।
ਉਹ ਰੱਖ ਲਾ ਪਤੰਦਰਾ ਤੂੰ ਆ।
ਨਹੀਂ ਹੋਣਾ।
ਚਾ ਯਾਰ ਕਪਤਾਨ ਕਰਾ ਮਲਾਜੁਰ।
ਕਾਲਾ ਖਰੀਦ ਰਿਹਾ।
ਉਹ ਜਾਣ ਦੇ 12.5 ਦਾ।
12
ਉਹ ਗਰਮੀ ਆ, ਗਿਣ ਲਾ ਪੈਸੇ ਯਾਰ।
ਮੈਂ
ਓ ਬਿੱਟੂ।
ਪੂਰੇ ਤਾਂ ਗਲਤ।
ਉਹ 12.5।
12.5 ਲਾਤਾ ਬਾਈ ਤੇ 20,000 ਰੁਪਿਆ ਬਾਈ ਨੇ ਮੁੱਲ ਕੀਤਾ ਤੇ ਬਹੁਤ ਵਧੀਆ ਸੌਦਾ ਚੱਲੀ ਜਾਂਦਾ ਦੋਸਤੋ। ਪਿੰਡ ਸੂਰਾ ਬੱਕਰਾ ਮੰਡੀ ਦੇ ਹਰ ਐਤਵਾਰ ਲੱਗਦੀ ਹੈ ਤੇ ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ।
ਨਹੀਂ, ਜਾਇਜ਼ ਹੀ ਆ, ਨਜਾਇਜ਼ ਕੀਤੀ ਨਹੀਂ ਆਪਾਂ ਯਾਰ।
ਬਿੱਟੂ ਲਾ ਜ਼ੋਰ।
ਮੰਗਲ ਹੈ ਨਹੀਂ।
ਆ ਵੇਖ।
ਉਰੇ ਆ ਬਿਮਾਰੀ ਉੱਤੇ ਫਿਰ ਬਿਨਾਂ ਗੱਲ ਤੋਂ ਫਿਰ ਮਾਰ ਵਾਲੀ ਪੈਂਦੀ ਹੈ। ਗੁੰਜਾਇਸ਼ ਨਹੀਂ, ਉਹ ਵੀ ਪਰਚੀ ਤੂੰ ਕਰਾਏਂਗਾ ਮੇਰੀ, ਮੈਂ ਇਹਦੀ ਗੱਲ ਨਹੀਂ ਮੋੜੀ। ਪਰਚੀ ਤੂੰ ਕਰਾਏਂਗਾ ਮੇਰੀ, ਪਰਚੀ ਤੂੰ ਕਰਾਏਂਗਾ, ਮੈਂ ਨਹੀਂ ਕਰਾਉਣੀ।
ਉਹ ਨਹੀਂ ਠੀਕ।
ਸਾਰੇ ਬੰਦੇ ਵਪਾਰੀ ਆ, ਕੋਈ ਇੱਕ ਬੰਦਾ ਵੀ ਨਹੀਂਗਾ ਬਿਨਾਂ ਵਪਾਰੀ ਤੋਂ।
ਉਹ ਪੈਸੇ ਤਾਂ ਗਿਣਾ।
ਆ ਜਾ।
ਨਹੀਂ ਯਾਰ, 14 ਦਾ ਤੁਹਾਨੂੰ ਕਿਹਾ ਚੱਲ ਯਾਰ।
ਮੈਂ ਹੱਥ ਵੀ ਨਹੀਂ ਲਾਉਣਾ, ਇਹ ਬੰਦੇ ਨੇ ਨਹੀਂ ਮੋੜੀ, ਦੇਖਣਾ ਵੀ ਨਹੀਂਗਾ ਬੱਕਰੇ ਕੰਨੀ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਤੇਰਾ ਚੜਿਆ ਚੱਲਦੀ ਵੀਡੀਓ ਤੇ ਦੋ ਨਗਾਂ ਦਾ ਸੌਦਾ ਸਿਰੇ ਚੜਿਆ ਦੋ ਤੋਂ, ਇੱਕ ਪੱਟ ਤੇ ਇੱਕ ਬੱਕਰੇ ਦਾ 13,000 ਰੁਪਏ ਦਾ ਤੇ ਬਾਈ ਨੇ 20,000 ਰੁਪਇਆ ਮੁੱਲ ਕੀਤਾ ਸੀ ਤੇ ਪਰਚੀ ਆਪੋ ਆਪਣੀ। ਦੋ ਤੋਂ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ।
ਗੱਲ ਕਿਵੇਂ ਕਰਦੇ ਆ ਯਾਰ, ਫਿਰ ਮੈਨੂੰ ਗੱਲ ਦੀ
ਤੇ ਬਹੁਤ ਵਧੀਆ ਸੌਦੇ ਤੇਰੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਦੇ।